ਭਗਵੰਤ ਮਾਨ ਸਰਕਾਰ ਦਾ ਮੇਨ ਏਜੰਡਾ ਹੈਗਾ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ। ਜਿਹੜਾ ਵੀ ਭਾਵੇਂ ਕੋਈ ਸੈਂਕੜੇ ਰੁਪਈਆਂ ਦੀ ਰਿਸ਼ਵਤ ਲਵੇ, ਭਾਵੇਂ ਕੋਈ ਲੱਖਾਂ ਦੀ ਲਵੇ, ਪਰਚਾ ਦੇ ਕੇ ਉਹਨੂੰ ਕਾਰਵਾਈ ਕੀਤੀ ਜਾਂਦੀ।
ਕਈ ਇਹੋ ਜਿਹੇ ਉਦਾਹਰਨਾਂ ਪੰਜਾਬ ਦੇ ਵਿੱਚ ਮਿਲਣਗੀਆਂ ਜਿਹੜੀਆਂ ਕਿ ਪੰਜਾਬ ਸਰਕਾਰ ਨੂੰ ਅੱਖੋਂ ਓਹਲੇ ਕਰਕੇ ਜਾਂ ਕਹਿ ਲਓ ਕਿ ਉਹਨਾਂ ਦੀ ਅੱਖਾਂ ਦੇ ਵਿੱਚ ਘੱਟਾ ਪਾ ਕੇ
ਅਸ਼ਟਾਮ ਚੋਰੀ ਆਪਾਂ ਕਹੀਏ ਰੋਜ਼ਾਨਾ ਹੋ ਰਹੀ ਹੈ ਔਰ ਲੱਖਾਂ ਦੀ ਨਹੀਂ ਕਰੋੜਾਂ ਦੀ ਹੋ ਰਹੀ ਹੈ।
ਕਿ ਉਹਨਾਂ ਨੂੰ ਪਤਾ ਹੈ ਕਿ ਜਿਹੜਾ ਰੈਵਨਿਊ ਡਿਪਾਰਟਮੈਂਟ ਹੈ ਬਹੁਤ ਝੋਲ ਮੋਲ ਇਸ ਵਿੱਚ ਹੈ। ਇੱਕ ਕੋਠੀ ਸੀਗੀ, ਕੋਠੀ ਨੂੰ ਕੁਝ ਰਸੂਖਦਾਰ ਲੋਕਾਂ ਨੇ ਮਿਲ ਕੇ ਉਹਦੇ ਵਿੱਚ ਪਲਾਟਿੰਗ ਕੀਤੀ। ਪਲਾਟਿੰਗ ਕਰਨ ਤੋਂ ਬਾਅਦ ਉਸ ਨੂੰ ਟੀਪੀ ਸਕੀਮ ਦੇ ਵਿੱਚ ਪਾਸ ਕਰਾਇਆ, ਕਿਉਂਕਿ ਰਕਬਾ ਥੋੜਾ ਜ਼ਿਆਦਾ ਸੀ, ਪਰ ਐਕਚੁਅਲ ਦੇ ਵਿੱਚ ਉਹ ਕੋਠੀ ਸੀ। ਕਾਰਪੋਰੇਸ਼ਨ ਦੇ ਵਿੱਚ ਅਫਸਰ ਲੱਗੇ ਹੋਏ ਸੀਗੇ, ਵੱਡੀਆਂ ਪੋਸਟਾਂ ਤੇ ਲੱਗੇ ਹੋਏ ਸੀ, ਤਾਂ ਉਹਨਾਂ ਨੇ ਇੱਕ ਸਕੀਮ ਲਗਾਈ ਵੀ ਆਪਾਂ ਇਸ ਨੂੰ ਕੋਠੀ ਨੂੰ ਤਰੀਕੇ ਦੇ ਨਾਲ ਇਹਦੀ ਪਲੋਟਿੰਗ ਕਰਾਂਗੇ, ਇਸ ਨੂੰ ਟੀਪੀ ਸਕੀਮ ਦੇ ਵਿੱਚ ਪਾਸ ਕਰਾਵਾਂਗੇ। ਹਾਲਾਂਕਿ ਉਹਨਾਂ ਨੇ ਟੀਪੀ ਸਕੀਮ ਪਾਸ ਕਰਾਈ, ਉਹਨਾਂ ਨੇ ਜਿਹੜੀ ਕਰਪਸ਼ਨ ਕੀਤੀ ਉਹ ਤੁਸੀਂ ਸੋਚ ਵੀ ਨਹੀਂ ਸਕਦੇ ਉਹ ਕਿਸ ਚੀਜ਼ ਤੋਂ ਕੀਤੀ।
ਰੈਜ਼ੀਡੈਂਸ਼ੀਅਲ ਏਰੀਆ ਸੀਗਾ, ਰਿਹਾਇਸ਼ੀ ਖੇਤਰ ਸੀਗਾ ਇਹ।
ਬਿਲਕੁਲ।
ਤੇ ਇਹਨੂੰ CLU ਜਿਹੜਾ ਚੇਂਜ ਆਫ ਲੈਂਡ ਯੂਜ਼ ਜਦੋਂ ਕਰਵਾਇਆ ਉਹਨਾਂ ਨੇ, ਕੀ ਬਣਾਤਿਆ ਫਿਰ ਇਹਦਾ?
ਉਹਨਾਂ ਨੇ ਇੱਥੇ ਸ਼ੋਰੂਮ ਬਣਾ ਦਿੱਤੇ, ਕਮਰਸ਼ੀਅਲ ਕਰਤੇ।
ਕਮਰਸ਼ੀਅਲ ਕਰਤੇ।
ਤੇ ਚੋਰੀ ਕੀ ਕੀਤੀ ਉਹਨਾਂ ਨੇ? ਉਹ ਕਰਦੇ ਨੇ ਜਦੋਂ ਇਹਦੀ ਰਜਿਸਟਰੀ ਕਰਾਉਂਦੇ ਨੇ ਤਾਂ ਉਹ ਰਜਿਸਟਰੀ ਜਿਹੜੀ ਕਰਾਉਂਦੇ ਆ ਇਹਦਾ ਰਕਬਾ ਬਦਲ ਕੇ ਰਜਿਸਟਰੀ ਰੈਜ਼ੀਡੈਂਸ਼ੀਅਲ ਏਰੀਆ 'ਚ ਦਿਖਾਉਂਦੇ ਨੇ। ਇਸ ਟਾਈਮ ਮੌਜੂਦਾ ਤਾਂ ਉੱਥੇ ਲਗਭਗ 3 ਲੱਖ ਰੁਪਏ ਗਜ ਨੂੰ ਜਗ੍ਹਾ ਵੇਚ ਰਹੇ ਨੇ, ਪਰ ਜਿਹੜੀ ਰਜਿਸਟਰੀ ਕਰਾਉਂਦੇ ਨੇ ਉਹ 15,000 ਰੁਪਏ ਗਜ ਨੂੰ। ਇਸ ਤਰ੍ਹਾਂ ਦੀ ਸਿੱਧੀ ਸਿੱਧੀ ਮਿਲੀ ਭੁਗਤ ਕਹਿ ਸਕਦੇ, ਕਿਉਂਕਿ ਮਾਮਲਾ ਕਰੋੜਾਂ ਰੁਪਏ ਦਾ। ਧਿਆਨ ਇਸ ਕਰਕੇ ਨਹੀਂ ਦਿੰਦੇ ਕਿਉਂਕਿ ਉਹਨਾਂ ਦੀ ਜੇਬਾਂ ਭਰ ਦਿੱਤੀਆਂ ਜਾਂਦੀਆਂ, ਉਹਨਾਂ ਦਾ ਮੂੰਹ ਬੰਦ ਕਰ ਦਿੱਤਾ।
ਭਗਵੰਤ ਮਾਨ ਸਰਕਾਰ ਦਾ ਇੱਕ ਮੇਨ ਏਜੰਡਾ ਹੈਗਾ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ, ਭ੍ਰਸ਼ਟਾਚਾਰ ਵਿਰੁੱਧ ਜ਼ੀਰੋ ਬਰਦਾਸ਼ਤ ਨੀਤੀ। ਉਹ ਰੋਜ਼ ਸਾਨੂੰ ਇਹਦੇ ਨਮੂਨੇ ਦੇਖਣ ਨੂੰ ਵੀ ਮਿਲਦੇ ਨੇ। ਜਿਹੜਾ ਵੀ ਭਾਵੇਂ ਕੋਈ ਸੈਂਕੜੇ ਰੁਪਈਆਂ ਦੀ ਰਿਸ਼ਵਤ ਲਵੇ, ਭਾਵੇਂ ਕੋਈ ਲੱਖਾਂ ਦੀ ਲਵੇ, ਤੁਰੰਤ ਪਰਚਾ ਦੇ ਕੇ ਉਹਨੂੰ ਕਾਰਵਾਈ ਕੀਤੀ ਜਾਂਦੀ ਹੈ। ਪਰ ਸ਼ੈਤਾਨ ਲੋਕ ਫਿਰ ਵੀ ਬਾਜ਼ ਨਹੀਂ ਆ ਰਹੇ। ਸਰਕਾਰ ਦੇ ਮਹਿਕਮਿਆਂ ਦੀਆਂ ਆਪਾਂ ਕਹੀਏ ਅੱਖਾਂ ਵਿੱਚ ਘੱਟਾ ਪਾ ਰਹੇ ਨੇ। ਬੜੀ ਚੁਸਤ ਚਲਾਕੀਆਂ ਨਾਲ ਉਹ ਸਰਕਾਰ ਨੂੰ ਚੂਨਾ ਲਾਉਂਦੇ ਹੋਏ ਕਰਪਸ਼ਨ ਕਰ ਰਹੇ ਨੇ, ਭ੍ਰਸ਼ਟਾਚਾਰ ਕਰ ਰਹੇ ਨੇ। ਤੁਹਾਨੂੰ ਇੱਕ ਉਦਾਹਰਣ ਦੇਣ ਜਾ ਰਹੇ ਹਾਂ, ਸੁਪਰ ਐਕਸਕਲੂਸਿਵ ਖਬਰ ਇਹ On Air ਤੇ ਤੁਸੀਂ ਦੇਖ ਰਹੇ ਹੋ। ਸੀਨੀਅਰ ਪੱਤਰਕਾਰ ਜਸਬੀਰ ਸਿੰਘ ਸਾਡੇ ਨਾਲ ਮੌਜੂਦ ਨੇ ਔਰ ਜੋ ਸਟਿੰਗ ਕਹਿ ਲਈ ਆਪਾਂ ਕੀਤਾ, ਜੋ ਖੁਲਾਸਾ ਜਸਬੀਰ ਸਿੰਘ ਅੱਜ ਕਰਨਗੇ ਤੁਹਾਨੂੰ ਜ਼ਰੂਰ ਉਹ ਹੈਰਾਨ ਕਰੇਗਾ। ਜਸਬੀਰ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਜਿੱਦਾਂ ਆਪਾਂ ਕਿਹਾ ਕਿ ਭਗਵੰਤ ਮਾਨ ਸਰਕਾਰ ਦੀ ਇੱਕੋ ਇੱਕ ਨੀਤੀ ਹੈ ਕਿ ਆਪਾਂ ਭ੍ਰਸ਼ਟਾਚਾਰ ਕਿਸੇ ਵੀ ਕੀਮਤ ਤੇ ਹੋਣ ਨਹੀਂ ਦੇਣਾ, ਪਰ ਸ਼ਰਾਰਤੀ ਲੋਕ ਫਿਰ ਵੀ ਬਾਜ਼ ਨਹੀਂ ਆ ਰਹੇ, ਸਰਕਾਰ ਨੂੰ ਚੂਨਾ ਲਾ ਰਹੇ ਨੇ। ਬਿਲਕੁਲ ਦਰੁਸਤ ਹੈ?
ਬਿਲਕੁਲ ਸਹੀ ਕਹਿ ਰਹੇ ਹੋ ਮਰਵਾਹਾ ਜੀ।
ਜੀ।
ਕਈ ਇਹੋ ਜਿਹੇ ਉਦਾਹਰਨਾਂ ਪੰਜਾਬ ਦੇ ਵਿੱਚ ਮਿਲਣਗੀਆਂ ਜਿਹੜੀਆਂ ਕਿ ਪੰਜਾਬ ਸਰਕਾਰ ਨੂੰ ਅੱਖੋਂ ਓਹਲੇ ਕਰਕੇ ਜਾਂ ਕਹਿ ਲਓ ਕਿ ਉਹਨਾਂ ਦੀ ਅੱਖਾਂ ਦੇ ਵਿੱਚ ਘੱਟਾ ਪਾ ਕੇ ਕਈ ਇਹੋ ਜਿਹੇ ਕੰਮ ਕਰ ਰਹੇ ਹਨ ਜਿਹੜੇ ਕਿ ਕਰਪਸ਼ਨ ਨੂੰ ਬੜਾਵਾ ਦਿੰਦੇ ਹਨ, ਜਾਂ ਕਹਿ ਲਓ ਵੀ ਇਹਨਾਂ ਦੇ ਵਿੱਚ ਅਫਸਰਾਂ ਦੀ ਮਿਲੀ ਭੁਗਤ ਵੀ ਦੇਖੀ ਜਾ ਸਕਦੀ ਹੈ। ਪਰ ਆਪਾਂ ਇਹ ਨਹੀਂ ਕਹਿੰਦੇ ਵੀ ਸਾਰੇ ਅਫਸਰ ਮਿਲੇ ਹੋਣਗੇ, ਕਈ ਅਫਸਰ ਇਸ ਚੀਜ਼ਾਂ ਤੋਂ ਅਣਜਾਣ ਵੀ ਹੋਣਗੇ, ਜਾਂ ਕਈ ਅਫਸਰ ਇਹੋ ਜਿਹੇ ਬਹਾਨਾ ਲਾ ਦਿੰਦੇ ਨੇ ਵੀ ਸਾਡੇ ਤੋਂ ਪਹਿਲਾਂ ਜਿਹੜੇ ਅਫਸਰ ਉਹ ਕਰਕੇ ਚਲੇ ਗਏ, ਅਸੀਂ ਕੁਝ ਕਰ ਨਹੀਂ ਸਕਦੇ। ਇਸ ਕਰਕੇ ਇਹੋ ਜਿਹੀਆਂ ਕਈ ਤੁਹਾਨੂੰ ਮੈਂ ਦਲੀਲਾਂ ਵੀ ਦੇਵਾਂਗਾ, ਕਈ ਇਹੋ ਜਿਹੇ ਕੇਸ ਵੀ ਦੱਸਾਂਗਾ ਜਿਨ੍ਹਾਂ ਕੇਸਾਂ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਹੈ ਕਿ ਪਰਦਾਫਾਸ਼ ਕਰੀਏ, ਔਰ ਕਈ ਇਹੋ ਜਿਹੇ ਤੁਹਾਨੂੰ ਮਾਮਲੇ ਦੱਸਾਂਗੇ ਜਿਹੜੇ ਸਰਕਾਰ ਹਜੇ ਇਹਨਾਂ ਚੀਜ਼ਾਂ ਤੋਂ ਹਜੇ ਜਾਣੂ ਨਹੀਂ ਹੈ, ਜਾਂ ਕਹਿ ਲਓ ਵੀ ਸਰਕਾਰ ਦੇ ਹਜੇ ਦਾਇਰੇ ਦੇ ਵਿੱਚ ਨਹੀਂ ਆਇਆ ਜਾਂ ਸਰਕਾਰ ਦੀ ਨੌਲੇਜ 'ਚ ਨਹੀਂ ਆਇਆ। ਇਹੋ ਜਿਹੀਆਂ ਕਈ ਚੀਜ਼ਾਂ ਅਸੀਂ ਮਰਵਾਹਾ ਜੀ ਤੁਹਾਨੂੰ ਅੱਜ ਦੱਸਾਂਗੇ।
ਬਿਲਕੁਲ। ਔਰ ਦਰਸ਼ਕੋ, ਦੁਨੀਆ ਭਰ ਤੇ ਜਿਹੜੇ ਦਰਸ਼ਕ ਸਾਨੂੰ ਦੇਖ ਰਹੇ ਨੇ, ਅਸੀਂ ਅੱਜ ਜੋ ਖੁਲਾਸੇ ਕਰਾਂਗੇ ਉਹ ਰੈਵਨਿਊ ਡਿਪਾਰਟਮੈਂਟ, ਮਾਲ ਵਿਭਾਗ ਨਾਲ ਜੁੜਿਆ ਹੋਇਆ ਮਾਮਲਾ ਹੈ। ਸਭ ਕਹਿੰਦੇ ਨੇ ਪਟਵਾਰੀ ਹੋਵੇ, ਤਹਿਸੀਲਦਾਰ ਹੋਵੇ, ਤਾਂ ਇਹਨਾਂ ਕੋਲੋਂ ਕੰਮ ਕਰਾਉਣਾ ਸੌਖਾ ਨਹੀਂ ਹੁੰਦਾ, ਪਰ ਨਹੀਂ, ਮਾਨ ਸਰਕਾਰ ਬੀਤੇ 3, 3.25 ਸਾਲ ਤੋਂ ਜ਼ਰੂਰ ਲੱਗੀ ਹੋਈ ਹੈ ਕਿ ਇਮਾਨਦਾਰੀ ਨਾਲ ਲੋਕਾਂ ਦਾ ਕੰਮ ਹੋਵੇ। ਇਸੇ ਚੱਕਰ ਦੇ ਵਿੱਚ ਗ੍ਰੀਨ ਅਸਟਾਮ ਪਾਲਿਸੀ ਵੀ ਜਿਹੜਾ ਹੈਗੀ ਉਹਨਾਂ ਨੇ ਲੈ ਕੇ ਆਂਦੀ ਸੀ ਮਾਨ ਸਰਕਾਰ ਨੇ, ਤਾਂ ਕਿ ਭਾਵੇਂ ਕੋਈ ਆਪਣਾ ਰਿਹਾਇਸ਼ੀ ਜ਼ਮੀਨ ਖਰੀਦ ਰਿਹਾ, ਪਲਾਟ ਖਰੀਦ ਰਿਹਾ ਜਾਂ ਨਿਰਮਾਣ ਹੋਈ ਕੋਈ ਬਿਲਡਿੰਗ ਖਰੀਦ ਰਿਹਾ ਜਾਂ ਕੋਈ ਕਮਰਸ਼ੀਅਲ ਖਰੀਦ ਰਿਹਾ, ਤਾਂ ਲੋਕਾਂ ਨੂੰ ਕਿਸੇ ਤਰ੍ਹਾਂ ਦੀਆਂ ਦਿੱਕਤਾਂ ਨਾ ਆਉਣ। ਪਰ ਫਿਰ ਵੀ ਅਸ਼ਟਾਮ ਚੋਰੀ ਆਪਾਂ ਕਹੀਏ ਰੋਜ਼ਾਨਾ ਹੋ ਰਹੀ ਹੈ ਔਰ ਲੱਖਾਂ ਦੀ ਨਹੀਂ, ਕਰੋੜਾਂ ਦੀ ਹੋ ਰਹੀ ਹੈ। ਕਹਾਣੀ ਕੀ ਹੈ? ਫਿਰ ਇੱਕ ਵਾਰ ਮੈਂ ਜਸਵੀਰ ਜੀ ਵੱਲ। ਜਸਵੀਰ ਜੀ, ਇਹ ਸਾਰਾ ਜੋ ਗੋਲਮਾਲ ਹੋ ਰਿਹਾ ਸੀਗਾ, ਜੋ ਚੱਲਦਾ ਪਿਆ ਹੈ ਜਾਂ ਸਰਕਾਰ ਦੀ ਅੱਖਾਂ ਤੇ ਆਪਾਂ ਕਹੀਏ ਪੱਟੀ ਬੰਨ੍ਹ ਕੇ ਕੀਤਾ ਜਾ ਰਿਹਾ, ਮਾਜਰਾ ਕੀ ਹੈ ਸਾਰਾ?
ਮਰਵਾਹਾ ਜੀ, ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਜਾਂ ਭਗਵੰਤ ਮਾਨ ਸਰਕਾਰ ਦੀ ਤਾਰੀਫ ਕਰਾਂਗਾ, ਕਿਉਂਕਿ ਉਹਨਾਂ ਨੇ ਕਈ ਇਹੋ ਜਿਹੇ ਉਪਰਾਲੇ ਕੀਤੇ ਨੇ ਜਿਹੜੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿਹੜਾ ਰੈਵਨਿਊ ਡਿਪਾਰਟਮੈਂਟ ਹੈ ਬਹੁਤ ਝੋਲ-ਮੋਲ ਇਸ ਵਿੱਚ ਹੈ। ਕਈ ਜਿਹੜੇ ਇਹਨਾਂ ਦੇ ਤਹਿਸੀਲਦਾਰ ਸੀ ਉਹਨਾਂ ਨੇ ਸਸਪੈਂਡ ਵੀ ਕੀਤੇ, ਜਾਂ ਕਈ ਤਹਿਸੀਲਦਾਰ ਸਮੂਹਿਕ ਛੁੱਟੀ ਤੇ ਜਿਹੜੇ ਗਏ ਸੀ ਉਹਨਾਂ ਨੂੰ ਬਿਲਕੁਲ ਹੀ ਘਰੇ ਬਿਠਾਤਾ, ਜਾਂ ਉਹਨਾਂ ਨੂੰ ਕਹਿ ਲਓ ਵੀ ਉਹਨਾਂ ਦੀ ਜਿਹੜੀਆਂ ਡਿਊਟੀਆਂ ਸੀ ਇੰਨੀ ਦੂਰ ਦੁਰਾਡੇ ਲਾਤੀਆਂ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ। ਸੋ ਭਗਵੰਤ ਮਾਨ ਸਰਕਾਰ ਨੇ ਬਹੁਤ ਅੱਛਾ ਕੰਮ ਕੀਤਾ, ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਜਿਹੜਾ ਰੈਵਨਿਊ ਡਿਪਾਰਟਮੈਂਟ ਹੈ ਇੱਥੇ ਬੜੀ ਕਰਪਸ਼ਨ ਹੈ। ਕਈ ਪਟਵਾਰੀ, ਕਿਉਂਕਿ ਉਹਨਾਂ ਨੇ ਉਹਨਾਂ ਦੀ ਆਪਦੀ ਸਪੀਚਾਂ ਦੇ ਵਿੱਚ ਕਿਹਾ ਹੈ ਕਿ ਪਟਵਾਰੀ, ਕਾਨੂੰਗੋ ਜਾਂ ਤਹਿਸੀਲਦਾਰ ਇੰਨੇ ਕੁ ਕਰਪਸ਼ਨ ਕਰਦੇ ਨੇ ਜਿਨ੍ਹਾਂ ਨੂੰ ਦੂਰ ਹੌਲੀ ਹੌਲੀ ਅਸੀਂ ਕਰ ਸਕਦੇ ਹਾਂ। ਹਾਲਾਂਕਿ ਉਹਨਾਂ ਨੇ ਬੜੇ ਉਪਰਾਲੇ ਵੀ ਕੀਤੇ, ਪਰ ਜਿਹੜਾ ਇੱਕ ਅਜੀਬੋ-ਗਰੀਬ ਮਾਮਲਾ ਜਿਹੜਾ ਸਾਡੇ ਸਾਹਮਣੇ ਆਇਆ ਮਰਵਾਹਾ ਜੀ, ਉਹਦੇ ਨਾਲ ਤੁਹਾਡੇ ਨਾਲ ਅਸੀਂ ਗੱਲ ਕਰਾਂਗੇ। ਪਟਿਆਲੇ ਦੀ ਗੱਲ ਕਰੀਏ ਤਾਂ ਪਟਿਆਲੇ ਦੇ ਵਿੱਚ ਇੱਕ ਕੋਠੀ ਸੀਗੀ। ਕੋਠੀ ਨੂੰ ਕੁਝ ਰਸੂਖਦਾਰ ਲੋਕਾਂ ਨੇ ਮਿਲ ਕੇ ਉਹਦੇ ਵਿੱਚ ਪਲਾਟਿੰਗ ਕੀਤੀ। ਪਲਾਟਿੰਗ ਕਰਨ ਤੋਂ ਬਾਅਦ ਉਸ ਨੂੰ ਟੀਪੀ ਸਕੀਮ ਦੇ ਵਿੱਚ ਪਾਸ ਕਰਾਇਆ। ਹਾਲਾਂਕਿ ਟੀਪੀ ਸਕੀਮ ਕਾਫੀ ਕਾਂਗਰਸ ਦੇ ਟਾਈਮ ਤੋਂ ਰੁਲਦੀ ਆ ਰਹੀ ਸੀ।
Town planning scheme.
Town planning scheme, ਕਿਉਂਕਿ ਰਕਬਾ ਥੋੜਾ ਜ਼ਿਆਦਾ ਸੀ, ਪਰ ਐਕਚੁਅਲ ਦੇ ਵਿੱਚ ਉਹ ਕੋਠੀ ਸੀ।
ਠੀਕ ਹੈ।
ਤਾਂ ਔਰ ਲੋਕ ਬੜੇ ਰਸੂਖਦਾਰ ਸੀ। ਕਈ ਅਫਸਰ ਉਸ ਟਾਈਮ ਉਸ ਵਿੱਚ ਕਾਰਪੋਰੇਸ਼ਨ ਦੇ ਵਿੱਚ ਅਫਸਰ ਲੱਗੇ ਹੋਏ ਸੀਗੇ, ਵੱਡੀਆਂ ਪੋਸਟਾਂ ਤੇ ਲੱਗੇ ਹੋਏ ਸੀ, ਤਾਂ ਉਹਨਾਂ ਨੇ ਇੱਕ ਸਕੀਮ ਲਗਾਈ ਵੀ ਆਪਾਂ ਇਸ ਨੂੰ ਕੋਠੀ ਨੂੰ ਇੱਕ ਤਰੀਕੇ ਦੇ ਨਾਲ ਇਹਦੀ ਪਲੋਟਿੰਗ ਕਰਾਂਗੇ, ਇਸ ਨੂੰ ਟੀਪੀ ਸਕੀਮ ਦੇ ਵਿੱਚ ਪਾਸ ਕਰਾਵਾਂਗੇ। ਹਾਲਾਂਕਿ ਉਹਨਾਂ ਨੇ ਟੀਪੀ ਸਕੀਮ ਪਾਸ ਕਰਾਈ, ਬੜੇ ਲੰਬੇ ਸਮੇਂ ਬਾਅਦ ਉਹ ਟੀਪੀ ਸਕੀਮ ਪਾਸ ਹੋਈ ਹੈ। ਮੈਂ ਵੇਰਵਾ ਵੀ ਦਊਂਗਾ ਕਿਹੜੀ ਸਕੀਮ ਹੈ। ਔਰ ਉਸ ਤੋਂ ਬਾਅਦ ਉਹਨਾਂ ਨੇ ਇਹਦੀ ਸੀਐਲਯੂ ਵੀ ਕਰਾਈ, ਮਤਲਬ ਉਹ ਆਪਣੇ ਵੱਲੋਂ ਪੂਰੀ ਤਿਆਰੀ ਕੀਤੀ ਉਹਨਾਂ ਨੇ, ਪੂਰੇ ਜਿਹੜੇ ਜੋ ਬਣਦੀਆਂ ਸੀ ਜਾਂ ਕਾਰਪੋਰੇਸ਼ਨ ਦੀਆਂ ਕਾਰਵਾਈਆਂ ਉਹਨਾਂ ਨੇ ਪੂਰੀਆਂ ਕੀਤੀਆਂ, ਪਰ ਉਹਨਾਂ ਨੇ ਜਿਹੜੀ ਕਰਪਸ਼ਨ ਕੀਤੀ ਉਹ ਤੁਸੀਂ ਸੋਚ ਵੀ ਨਹੀਂ ਸਕਦੇ ਉਹ ਕਿਸ ਚੀਜ਼ ਤੋਂ ਕੀਤੀ।
ਪਹਿਲਾਂ ਤਾਂ ਇਹੀ ਸਾਡੇ ਦਰਸ਼ਕ ਜਾਣਨਾ ਚਾਹਣਗੇ, ਤੁਸੀਂ ਕਹਿ ਰਹੇ ਹੋ ਵੀ ਉਹ CLU ਵੀ ਕਰਾਉਂਦੇ ਆ, ਉਹ ਟੀਪੀ ਵੀ ਕਰਾਉਂਦੇ ਆ।
ਹਾਂ,
ਮਤਲਬ ਇਹ ਕੋਠੀ ਸੀ, ਰੈਜ਼ੀਡੈਂਸ਼ੀਅਲ ਏਰੀਆ ਸੀਗਾ, ਰਿਹਾਇਸ਼ੀ ਖੇਤਰ ਸੀਗਾ ਇਹ, ਤੇ ਇਹਨੂੰ CLU ਜਿਹੜਾ ਚੇਂਜ ਆਫ ਲੈਂਡ ਯੂਜ਼ ਜਦੋਂ ਕਰਵਾਇਆ ਉਹਨਾਂ ਨੇ, ਕੀ ਬਣਾਤਿਆ ਫਿਰ ਇਹਦਾ?
ਬਿਲਕੁਲ ਬਿਲਕੁਲ, ਹਾਂਜੀ। ਦੇਖ, ਉਹਨਾਂ ਨੇ ਇੱਥੇ ਸ਼ੋਰੂਮ ਬਣਾਤੇ, ਕਮਰਸ਼ੀਅਲ ਕਰਤੇ, 38 ਸ਼ੋਰੂਮ ਬਣਾਏ ਗਏ ਅਲੱਗ-ਅਲੱਗ।
ਕਮਰਸ਼ੀਅਲ ਕਰਤਿਆ। ਅੱਛਾ, ਐਡੀ ਵੱਡੀ ਕੋਠੀ ਹੈ ਮਤਲਬ।
ਹਾਂ, ਏਡੀ ਵੱਡੀ ਕੋਠੀ ਸੀ, ਏਰੀਆ ਵੱਡਾ ਸੀ।
ਹਾਂ ਹਾਂ
ਉਹਨਾਂ ਨੇ 38 ਸ਼ੋਰੂਮ ਬਣਾਏ, ਅਲੱਗ-ਅਲੱਗ ਸ਼ੋਰੂਮ, ਉਹਨਾਂ ਨੇ ਨਕਸ਼ੇ ਪਾਸ ਕਰਾਏ, ਆਪਣੀਆਂ ਸਾਰੀਆਂ ਉਹ ਕੀਤੀਆਂ।
ਹੂੰ
ਪਰ ਤੁਹਾਨੂੰ ਦੱਸਾਂ ਇੱਥੇ ਚੋਰੀ ਕੀ ਕੀਤੀ ਉਹਨਾਂ ਨੇ।
ਹੂੰ
ਚੋਰੀ ਕੀ ਕਰਦੇ ਨੇ? ਉਹ ਕਰਦੇ ਨੇ, ਜਦੋਂ ਇਹਦੀ ਰਜਿਸਟਰੀ ਕਰਾਉਂਦੇ ਨੇ ਤਾਂ ਉਹ ਰਜਿਸਟਰੀ ਜਿਹੜੀ ਕਰਾਉਂਦੇ ਆ, ਇਹਦਾ ਰਕਬਾ ਬਦਲ ਕੇ ਰਜਿਸਟਰੀ ਰੈਜ਼ੀਡੈਂਸ਼ੀਅਲ ਏਰੀਆ 'ਚ ਦਿਖਾਉਂਦੇ ਨੇ। ਜੇਕਰ ਆਪਾਂ ਗੱਲ ਕਰੀਏ ਇਸ ਟਾਈਮ ਮੌਜੂਦਾ, ਤਾਂ ਉੱਥੇ ਲਗਭਗ 3 ਲੱਖ ਰੁਪਏ ਗਜ ਨੂੰ ਜਗ੍ਹਾ ਵੇਚ ਰਹੇ ਨੇ, ਪਰ ਜਿਹੜੀ ਰਜਿਸਟਰੀ ਕਰਾਉਂਦੇ ਨੇ ਉਹ 15,000 ਰੁਪਏ ਗਜ ਨੂੰ।
ਹੂੰ ਹੂੰ
ਸੋ ਜੇ ਤੁਸੀਂ ਗੈਪ ਦੇਖੋ, 15,000 ਰੁਪਏ ਗਜ, 3 ਲੱਖ ਰੁਪਏ ਗਜ।
ਹੂੰ
ਜੇ ਆਪਾਂ ਮੰਨ ਲਈਏ ਜੇ ਸਰਕਾਰੀ ਜੇ ਉੱਥੇ ਰੇਟ ਹੈ, ਕਲੈਕਟਰ ਰੇਟ ਹੈ, ਤਾਂ ਮੇਰੇ ਖਿਆਲ ਚ ਨਾਲ 1,15,000 ਜਾਂ 1,12,000 ਰੁਪਏ, ਜਿਹੜਾ ਕਿ ਅਸੀਂ ਹੁਣ ਵੈਰੀਫਾਈ ਕੀਤਾ ਹੈ, 1 ਲੱਖ, ਹਾਂਜੀ ਹਾਂ, 1,12,000 ਕਨਫਰਮ ਹੈ, ਕਿਉਂਕਿ ਸਰਕਾਰ ਦੀ ਉੱਥੇ ਗਾਈਡਲਾਈਨ ਹੈ।
ਹੂੰ ਕਲੈਕਟਰ ਰੇਟ ਘੱਟੋ ਘੱਟ ਲੱਖ ਰੁਪਏ ਹੀ ਲਾ ਲਓ, ਚਲੋ ਐਵਰੇਜ
ਹਾਂ, ਉਸ ਜਿਹੜੇ ਸ਼ਾਤਰ ਲੋਕ ਆ ਉਹ ਕੀ ਕਰਦੇ ਨੇ, ਜਿਹੜਾ ਰਕਬਾ ਹੈ ਉਹ 22 ਨੰਬਰ ਫਾਟਕ ਦਾ ਜਾਂ ਕਿ ਭੁਪਿੰਦਰਾ ਰੋਡ ਦਾ ਨਾਂ ਦਿਖਾ ਕੇ ਬਡੂੰਗਰ ਪਿੰਡ ਦਾ ਰਕਬਾ ਦਿਖਾ ਦਿੰਦੇ ਆ।
ਮੌਜੂਦਾ ਜਿਹੜਾ ਹੈਗਾ।
ਬਡੂੰਗਰ ਦਾ ਰਕਬਾ ਦਿਖਾਉਂਦੇ ਨੇ ਰੈਜ਼ੀਡੈਂਸ਼ੀਅਲ, ਕਿਉਂਕਿ ਜਿਹੜੇ ਸ਼ੋਰੂਮ ਹੈ 75 75 ਗਜ਼ ਦੇ ਆ।
ਹੂੰ
ਹਾਲਾਂਕਿ ਉਹਨਾਂ ਨੇ ਨਕਸ਼ੇ ਪਾਸ ਕਰਾ ਲਏ, ਟੀਪੀ ਸਕੀਮ ਦੇ ਵਿੱਚ ਉਹ ਕਰਾ ਲਏ, ਸੀਐਲਯੂ ਕਰਾ ਲਈ, ਪਰ ਰਜਿਸਟਰੀਆਂ ਅੱਜ ਦੀ ਡੇਟ 'ਚ ਵੀ ਉਹ ਰੈਜ਼ੀਡੈਂਸ਼ੀਅਲ ਕਰਾ ਰਹੇ ਨੇ।
ਅੱਛਾ, ਮਤਲਬ ਕਹਾਣੀ ਇਹ ਹੋ ਗਈ, ਫਰਜ਼ ਕਰੋ ਮੇਰੀ ਜ਼ਮੀਨ ਹੈ, ਰੈਜ਼ੀਡੈਂਸ਼ੀਅਲ ਏਰੀਆ ਸੀ, ਮੈਂ ਉਹਨੂੰ ਕਮਰਸ਼ੀਅਲ ਬਣਾਤਿਆ, ਫਿਰ ਅੱਗੇ ਤੁਸੀਂ ਖਰੀਦਦਾਰ ਆ ਗਏ ਮੇਰੇ ਕੋਲ, ਤੁਸੀਂ ਮੇਰੇ ਤੋਂ ਖਰੀਦ ਲਿਆ, ਤੇ ਆਪਾਂ ਜਦੋਂ ਰਜਿਸਟਰੀ ਕਰਾਉਣ ਜਾ ਰਹੇ ਹਾਂ ਤਾਂ ਉਹਦੇ ਵਿੱਚ ਉਹਨੂੰ ਆਪਾਂ ਫੇਰ ਉਹਨੂੰ ਰੈਜ਼ੀਡੈਂਸ਼ੀਅਲ ਦਿਖਾ ਦਾਂਗੇ ਨੰਬਰ ਉਹਦੇ।
ਹੂੰ ਹਾਂਜੀ, ਬਿਲਕੁਲ ਜੀ। ਹੂੰ ਹੂੰ ਹਾਂ, ਇੱਕ ਹਾਂਜੀ ਬਿਲਕੁਲ।
ਹਾਂ
ਇਹਦੇ 'ਚ ਇੱਕ ਧਾਰਾ ਹੁੰਦੀ ਹੈ, ਤੁਸੀਂ ਕੋਈ ਵੀ ਰਜਿਸਟਰੀ ਕਰਾਓਗੇ ਨਾ ਬਲਜੀਤ ਜੀ, ਉਹਦੇ ਵਿੱਚ ਲਿਖਿਆ ਹੁੰਦਾ ਹੈ ਕਿ ਧਾਰਾ 82 ਦੀ ਜੇਕਰ ਉਲੰਘਣਾ ਖਰੀਦਦਾਰ ਜਾਂ ਵੇਚਣਦਾਰ ਕਰਦੇ ਆ ਤਾਂ ਦੋਨੇ ਇਹਦੇ ਵਿੱਚ ਕਲਪਰੇਟ ਹੁੰਦੇ ਆ, ਦੋਨੇ ਮੁਜਰਮ ਹੁੰਦੇ ਹਨ।
ਹੂੰ ਵੇਚਦਾਰ।
ਸੋ ਦੋਨਾਂ ਨੇ, ਜਿਹੜੇ ਖਰੀਦਦਾਰ ਹੈ ਉਹਨਾਂ ਨੇ ਵੀ ਧਾਰਾ 82 ਦੀ ਉਲੰਘਣਾ ਕੀਤੀ ਹੈ ਤੇ ਜਿਹੜੇ ਵੇਚਣ ਵਾਲੇ ਉਹ ਤਾਂ ਕਰ ਹੀ ਰਹੇ ਨੇ।
ਹੂੰ
ਕਾਰਨ ਕੀ ਹੈ, ਜਿਹੜਾ ਗੈਪ ਹੈ 3 ਲੱਖ ਦਾ ਤੇ 15,000 ਦਾ ਬਹੁਤ ਵੱਡਾ ਗੈਪ ਮੰਨਿਆ ਜਾਂਦਾ।
ਹੂੰ ਨਹੀਂ, ਪਰ ਇੱਥੇ ਮੈਂ ਤੁਹਾਨੂੰ ਰੋਕ ਰਿਹਾ ਜਸਵੀਰ ਜੀ, ਅੱਜ ਵੀ ਬਡੂੰਗਰ ਪਿੰਡ ਹੀ ਲਾ ਲਓ ਭਾਵੇਂ ਆਪਣਾ, ਉੱਥੇ 15,000 ਰੁਪਏ ਕਿਹੜਾ ਅੱਜ ਵੀ ਰੇਟ ਹੈ, ਇੰਨੀ ਡਾਊਨ ਉੱਥੇ ਰੇਟ ਇੰਨਾ ਘੱਟ ਹੈਗਾ ਅੱਜ ਵੀ, ਭਾਵੇਂ ਉਹ 22 ਨੰਬਰ ਫਾਟਕ ਦੇ ਨੇੜੇ ਹੈ।
ਹੂੰ ਹੂੰ ਆ ਰੈਜ਼ੀਡੈਂਸ਼ੀਅਲ ਰੇਟ ਅੱਜ ਵੀ 15,000। ਬਿਲਕੁਲ ਬਿਲਕੁਲ। ਹਾਂ, ਸਾਡਾ ਮਕਸਦ ਕੀ ਸੀ ਬਲਜੀਤ ਜੀ, ਭੋਲੇ ਭਾਲੇ ਲੋਕਾਂ ਨੂੰ ਅੱਜ ਵੀ ਫਸਾਇਆ ਜਾ ਰਿਹਾ ਹੈ, ਕਿਉਂਕਿ ਸ਼ੋਰੂਮ ਤਿਆਰ ਕਰਕੇ, ਉਹਨਾਂ ਦੀਆਂ ਬਿਲਡਿੰਗਾਂ ਬਣਾ ਕੇ, ਨਕਸ਼ੇ ਪਾਸ ਕਰਾ ਕੇ ਉਹਨਾਂ ਨੂੰ ਵੇਚਿਆ ਜਾਂਦਾ ਹੈ।
ਹਾਂ ਹਾਂ,
ਜਦੋਂ ਰਜਿਸਟਰੀ ਕਰਾਉਣ ਦੀ ਵਾਰੀ ਆਉਂਦੀ ਹੈ ਤਾਂ ਉਹ 15,000 ਜਾਂ 17,000 ਰੁਪਏ ਗਜ ਨੂੰ ਰਜਿਸਟਰੀ ਕਰਾ ਦਿੰਦੇ, ਜਿਸ ਨਾਲ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੈ ਪੰਜਾਬ ਸਰਕਾਰ ਦਾ ਹੈ। ਕਿਉਂਕਿ ਜਦੋਂ ਆਪਾਂ ਸਟਾਮਾਂ ਦੀ ਗੱਲ ਕਰਦੇ ਹਾਂ, ਸਟਾਮ ਜਦੋਂ 15,000 ਰੁਪਏ ਨੂੰ ਲਾ ਕੇ ਚੱਲਦੇ ਹਾਂ ਤਾਂ ਰਜਿਸਟਰੀ ਬਣਦੀ ਹੈ 15, ਜੇ 75 ਗਜ ਦੀ ਲਾਵਾਂਗੇ 30-35 ਲੱਖ ਰੁਪਏ ਦੀ ਰਜਿਸਟਰੀ ਬਣਦੀ ਹੈ। ਜੇਕਰ ਉਹ ਰਜਿਸਟਰੀ ਕਰਾਉਣਗੇ 3, 3.5 ਕਰੋੜ ਦੀ, ਤਾਂ ਕਿੰਨੇ ਸਟਾਮ ਲੱਗਣਗੇ ਤੁਸੀਂ ਸੋਚ ਸਕਦੇ ਹੋ ਤੁਸੀਂ, ਕਿੱਡਾ ਰੈਵਨਿਊ ਹੋਏਗਾ, ਕਿੱਡੀ ਵੱਡੀ ਇੱਕ ਨਲਾਇਕੀ ਹੈ ਕਹਿ ਲਓ ਵੀ ਅਫਸਰਾਂ ਦੀ, ਜਾਂ ਕਹਿ ਲਓ ਵੀ ਅਫਸਰਾਂ ਦੀ ਸਿੱਧੀ ਸਿੱਧੀ ਮਿਲੀ ਭੁਗਤ ਕਹਿ ਸਕਦੇ ਹਾਂ ਆਪਾਂ।
ਔਰ ਕਿੱਡਾ ਰੈਵਨਿਊ ਹੋਏਗਾ ਸਰਕਾਰ ਦਾ। ਨਲਾਇਕੀ ਮੈਨੂੰ ਘੱਟ ਨਜ਼ਰ ਆ ਰਹੀ ਹੈ, ਮਿਲੀ ਭੁਗਤ ਜ਼ਿਆਦਾ ਹੋਏਗੀ, ਕਿਉਂਕਿ ਇੱਕ ਚੈਨਲ ਤੇ ਆਪਾਂ ਚੱਲੀਏ, ਸਭ ਤੋਂ ਥੱਲੇ ਪਟਵਾਰੀ ਹੁੰਦਾ, ਪਟਵਾਰੀ ਤੋਂ ਬਾਅਦ ਕਾਨੂੰਗੋ ਬੈਠਾ, ਕਾਨੂੰਗੋ ਤੋਂ ਬਾਅਦ ਨਾਇਬ ਤਹਿਸੀਲਦਾਰ ਹੈ, ਤਹਿਸੀਲਦਾਰ ਹੈ, ਕੋਈ ਨਹੀਂ ਧਿਆਨ ਕਰਦਾ ਪਿਆ।
ਬਿਲਕੁਲ, ਦੇਖੋ ਬੂਥ ਆਉਂਦੀ, ਹਾਂ ਬਿਲਕੁਲ ਜੀ, ਹਾਂ, ਹੂੰ ਕੋਈ ਧਿਆਨ ਇਸ ਕਰਕੇ ਨਹੀਂ ਕਰ, ਹਾਂ, ਕਿਉਂਕਿ ਮਾਮਲਾ ਕਰੋੜਾਂ ਰੁਪਏ ਦਾ, ਧਿਆਨ ਇਸ ਕਰਕੇ ਨਹੀਂ ਦਿੰਦੇ ਕਿਉਂਕਿ ਉਹਨਾਂ ਦੀ ਜੇਬਾਂ ਭਰ ਦਿੱਤੀਆਂ ਜਾਂਦੀਆਂ, ਉਹਨਾਂ ਦਾ ਮੂੰਹ ਬੰਦ ਕਰ ਦਿੱਤਾ, ਜਾਂ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਨਾ ਤਹਿਸੀਲਦਾਰ ਵਾਰ-ਵਾਰ ਬਦਲਦੇ ਆ ਰਹੇ ਆ।
ਮਤਲਬ ਇੱਕ ਅਫਸਰ ਨਹੀਂ ਸਵਾਲ ਪੁੱਛਦਾ ਯਾਰ ਇਹ ਜ਼ਮੀਨ ਇਹ ਕਿਹੜੀ ਹੈ। ਹੂੰ
ਸਾਡੀ ਗੱਲ ਹੋਈ ਤਹਿਸੀਲਦਾਰ ਨਾਲ, ਤਹਿਸੀਲਦਾਰ ਕਹਿੰਦਾ ਜੀ ਮੈਨੂੰ ਤਾਂ ਹਜੇ 2 ਮਹੀਨੇ ਆਏ ਨੇ ਹੋਏ ਨੇ, ਵੀ ਮੇਰੀ ਨੌਲੇਜ ਦੇ ਵਿੱਚ ਨਹੀਂ ਆਇਆ, ਮੇਰੇ ਤੋਂ ਪਹਿਲਾਂ ਕੋਈ ਤਹਿਸੀਲਦਾਰ ਕਰ ਗਿਆ ਹੋਵੇ ਉਹਦੀ ਮੈਂ ਗਰੰਟੀ ਨਹੀਂ ਲੈ ਸਕਦਾ।
ਹੂੰ
ਹਾਲਾਂਕਿ ਤਹਿਸੀਲਦਾਰ ਨੇ ਕਿਹਾ ਕਿ ਅਸੀਂ ਇਸ ਨੂੰ ਸੰਗਿਆਨ ਲਵਾਂਗੇ, ਜੇਕਰ ਇਹਦੇ ਵਿੱਚ ਕੋਈ ਪਾਇਆ ਜਾਂਦਾ ਤੇ ਇੱਕ ਆਰਟੀਕਲ 45 ਹੈ, ਉਹਦੇ ਥਰੂ ਅਸੀਂ ਸਾਰਿਆਂ ਨੂੰ ਇੱਕ ਵਾਰ ਦੁਬਾਰਾ ਨੋਟਿਸ ਭੇਜਾਂਗੇ।
ਹੂੰ ਹੂੰ
ਉਹ ਨੋਟਿਸ ਭੇਜਣ ਦਾ ਕੀ ਹੁੰਦਾ ਮੈਂ ਤੁਹਾਨੂੰ ਦੱਸ ਦਿੰਦਾ ਵੀ ਪਿਛਲੇ ਚਾਹੇ 15 ਸਾਲ ਦੀਆਂ ਰਜਿਸਟਰੀਆਂ ਹੋਈਆਂ ਹੋਣ, ਜਿੰਨੇ ਵੀ ਉਹਦੇ ਵਿੱਚ ਖਰੀਦਦਾਰ ਵੇਚਣ ਵਾਲੇ ਹੋਣ, ਜਿਨ੍ਹਾਂ ਨੇ ਸਟਾਮਾਂ ਦੀ ਚੋਰੀ ਕੀਤੀ ਹੈ, ਉਹ ਪੰਜਾਬ ਸਰਕਾਰ ਉਹਨਾਂ ਤੋਂ ਭਰਪਾਈ ਵੀ ਕਰੇਗੀ।
ਹੂੰ
ਇਹ ਤਹਿਸੀਲ, ਹਾਂ, ਰਿਕਵਰੀ ਕਰੇਗੀ।
ਰਿਕਵਰੀ ਕਰ ਸਕਦੀ ਹੈ। ਪਰ ਇਹ ਇੱਕ ਜਾਣਕਾਰੀ ਦਿਓ ਵੀ ਅੱਜ ਦੀ ਡੇਟ 'ਚ ਵੈਸੇ ਉਹ ਜਿਹੜੇ 38 ਸ਼ੋਰੂਮ ਬਣੇ, ਇੱਕ ਸ਼ੋਰੂਮ ਅੰਦਾਜ਼ਨ ਕਿੰਨੇ ਕੁ ਦਾ ਵਿਕਿਆ ਹੋਣਾ?
ਅੱਜ ਕੱਲ੍ਹ ਜਿਹੜਾ ਸ਼ੋਰੂਮ ਦੀ ਕੀਮਤ 3.5 ਲੱਖ ਰੁਪਏ, 3.5 ਕਰੋੜ ਰੁਪਏ ਸੁਣੀ ਜਾ ਰਹੀ ਹੈ ਵੀ 3.5 ਕਰੋੜ ਨੂੰ ਬਣਾ ਕੇ ਦੇ ਰਹੇ, ਠੇਕਾ ਕਰ ਰਹੇ ਆ।
ਹੂੰ
ਇੱਕੋ ਹੀ ਤੁਸੀਂ ਦੇਖੋ ਕਿੱਡਾ ਝੋਲ ਹੈ, ਇੱਕੋ ਹੀ ਬਿਲਡਰ ਉੱਥੇ ਬਿਲਡਿੰਗ ਬਣਾ ਰਿਹਾ, ਇੱਕੋ ਹੀ ਆਰਕੀਟੈਕਟ ਉੱਥੇ ਬਿਲਡਿੰਗ, ਸਾਰੇ ਸਾਰੇ ਦੇ ਸਾਰੇ ਸ਼ੋਰੂਮ ਉਹ ਬਣਾ ਰਿਹਾ, ਇੱਕੋ ਬੰਦੇ ਨੂੰ ਠੇਕਾ ਦਿੱਤਾ ਜਾਂਦਾ, ਉਹੀ ਸਾਰੀ ਜ਼ਿੰਮੇਵਾਰੀ ਲੈਂਦਾ ਵੀ ਅੰਦਰੋਂ ਵੀ ਮੈਂ ਆਪਣੇ ਆਪ ਪਾਸ ਕਰਾਵਾਂਗਾ, ਜਿੱਥੇ ਕੋਈ ਗਲਤੀ ਹੋਈ ਮੇਰੀ ਜ਼ਿੰਮੇਵਾਰੀ।
ਹੂੰ ਹੂੰ
ਉਹ ਇੱਕ ਪੂਰੀ ਤਰ੍ਹਾਂ ਠੇਕੇਦਾਰੀ ਕਰ ਰਿਹਾ, ਇੱਕ ਆਰਕੀਟੈਕਟ ਹੈ ਪਰ ਉਹ ਆਪਣੇ ਆਪ ਨੂੰ ਠੇਕੇਦਾਰ ਪ੍ਰੈਜ਼ੈਂਟ ਕਰ ਰਿਹਾ। ਜਿੰਨੇ ਦੇ ਜਿੰਨੇ ਸ਼ੋਰੂਮ ਬਣ ਰਹੇ ਸਾਰੇ ਇੱਕੋ ਬੰਦਾ ਹੀ ਬਣਾ ਰਿਹਾ ਉੱਥੇ, ਤਕਰੀਬਨ ਤਕਰੀਬਨ ਸਾਰੇ।
ਨਹੀਂ ਤੇ ਇਹ ਮੰਨਣਯੋਗ ਗੱਲ ਹੈ ਕਿ ਪਟਿਆਲਾ ਪ੍ਰਸ਼ਾਸਨ ਦੀ ਜਾਣਕਾਰੀ 'ਚ ਨਹੀਂ ਹੈਗਾ ਇਹ ਮਾਮਲਾ?
ਦੇਖੋ, ਇਹ ਤਾਂ ਹੁਣ ਪ੍ਰਸ਼ਾਸਨ ਜਦੋਂ ਇਨਕੁਆਇਰੀ ਕਰੇਗਾ, ਦੇਖੋ ਇਹਦੇ ਵਿੱਚ ਕਿੰਨੇ ਡਿਪਾਰਟਮੈਂਟਾਂ ਦਾ ਨੁਕਸਾਨ ਹੈ।
ਹੂੰ ਹੂੰ
ਇਨਕਮ ਟੈਕਸ ਦਾ ਨੁਕਸਾਨ ਦੇਖੋ ਕਿੱਡਾ ਵੱਡਾ ਹੈ, ਕਿਉਂਕਿ ਜਦੋਂ ਕੋਈ ਸ਼ੋਰੂਮ ਵੇਚਦਾ ਖਰੀਦਦਾ, ਕਿੰਨੀ ਵਾਰੀ ਇੱਕ ਇੱਕ ਸ਼ੋਰੂਮ ਮੈਨੂੰ ਲੱਗਦਾ ਤਿੰਨ ਤਿੰਨ ਚਾਰ ਚਾਰ ਵਿਕ ਗਿਆ, ਤਾਂ ਕਿੰਨੇ ਕਰੋੜਾਂ ਰੁਪਏ ਦਾ ਘਪਲਾ ਹੋਇਆ ਹੈਗਾ।
ਹੂੰ ਹੂੰ ਹੂੰ
ਇਨਕਮ ਟੈਕਸ ਦੇ ਨਾਲ ਨਾਲ ਬਿਜਲੀ ਵਿਭਾਗ ਨੂੰ ਉੱਥੇ ਮੂਰਖ ਬਣਾਇਆ ਜਾ ਰਿਹਾ ਹੈ, ਕਿਉਂਕਿ ਜਦੋਂ ਮੀਟਰ ਲਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਹ ਰੈਜ਼ੀਡੈਂਸ਼ੀਅਲ ਦਿਖਾਇਆ ਜਾਂਦਾ ਹੈ।
ਹੂੰ
ਇਨਕਮ ਟੈਕਸ ਦੇ ਨਾਲ ਫਿਰ ਰੈਵਨਿਊ ਡਿਪਾਰਟਮੈਂਟ ਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਨੁਕਸਾਨ ਹੈ ਉਹ ਰੈਵਨਿਊ ਡਿਪਾਰਟਮੈਂਟ ਦਾ।
ਵੱਡਾ ਲਾਸ ਹੈ। ਹੂੰ
ਹੋ ਸਕਦਾ ਰੈਵਨਿਊ ਡਿਪਾਰਟਮੈਂਟ ਨੂੰ ਕਈ ਅਫਸਰਾਂ ਨੂੰ ਇਹਦਾ ਪਤਾ ਹੋਵੇ, ਕਿਉਂਕਿ ਮੌਕੇ ਮੌਕੇ ਤੇ ਜਾ ਕੇ ਲੋਕ ਦੱਸਦੇ ਰਹਿੰਦੇ ਨੇ, ਪਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਤਾਂ ਉਹ ਆਪਣੀ ਜੇਬ ਭਾਰੀ ਕਰਨ ਦੀ ਕੋਸ਼ਿਸ਼ ਕਰਦੇ। ਹੋ ਸਕਦਾ ਨਾ ਪਤਾ ਲੱਗਿਆ ਹੋਵੇ, ਕਿਉਂਕਿ ਅਫਸਰ ਚੇਂਜ ਹੁੰਦੇ ਰਹਿੰਦੇ, ਪਰ ਅਫਸਰਾਂ ਦਾ ਇੱਕੋ ਦਮ ਇਹ ਰਵੱਈਆ ਸਾਨੂੰ ਸਮਝ ਨਹੀਂ ਆਇਆ ਵੀ ਮੈਂ ਤਾਂ ਹਜੇ ਅੱਜ ਆਇਆ, ਮੈਨੂੰ ਨਹੀਂ ਪਤਾ ਮੇਰੇ ਤੋਂ ਪਹਿਲਾਂ ਕੀ ਹੋਇਆ ਜਾਂ ਨਹੀਂ ਹੋਇਆ। ਸੋ ਆਉਣ ਵਾਲੇ ਜਿਹੜੇ ਅਫਸਰ ਨੇ, ਇਹ ਗੱਲ ਸ਼ਾਇਦ ਮੈਂ ਖਿਆਲ ਡੀਸੀ ਸਾਹਿਬ ਨੂੰ ਵੀ ਪਤਾ ਲੱਗ ਗਈ, ਏਡੀਸੀ ਨੂੰ ਵੀ ਪਤਾ ਲੱਗ ਗਈ, ਪਰ ਐਕਸ਼ਨ ਹਜੇ ਤੱਕ ਮੈਨੂੰ ਨਹੀਂ ਲੱਗਦਾ ਕੋਈ ਹੋਇਆ ਹੋਵੇ।
ਡੀਸੀ ਪਟਿਆਲਾ ਦੇ ਨੌਲੇਜ ਚ ਆ ਚੁੱਕਾ ਮਾਮਲਾ?
ਆ ਚੁੱਕਿਆ ਜੀ ਮਾਮਲਾ ਹੈ, ਕਿਉਂਕਿ ਵੱਡਾ ਘਪਲਾ ਹੈ ਜੀ, ਬਹੁਤ ਵੱਡਾ ਰਿਐਕਸ਼ਨ ਹਜੇ ਤੱਕ ਨਹੀਂ ਆਇਆ।
ਕੋਈ ਰਿਐਕਸ਼ਨ ਆਇਆ ਉਹਨਾਂ ਦਾ? ਕੋਈ ਰਿਐਕਸ਼ਨ ਆਇਆ ਉਹਨਾਂ ਦਾ?
ਕੋਸ਼ਿਸ਼ ਕਰਾਂਗੇ ਇੱਕ ਦੋ ਦਿਨ ਦੇ ਵਿੱਚ ਰਿਐਕਸ਼ਨ ਲਵਾਂਗੇ।
ਹਾਂ ਹਾਂ
ਕਾਰਨ ਕੀ ਹੈ, ਅਸੀਂ ਤਾਂ ਚਾਹੁੰਦੇ ਹਾਂ ਕਿ ਜਿਹੜੇ ਐਂਡ ਯੂਜ਼ਰ ਹੈ ਉਹ ਨਾ ਫਸਣ, ਕਿਉਂਕਿ ਜਦੋਂ ਵੀ ਕੋਈ ਡੀਲਰ ਜਾਂ ਕੋਈ ਇਹ ਸੌਦਾ ਕਰਾਉਂਦਾ ਤਾਂ ਚਾਹੇ ਡੀਲ ਹੈ ਕਰੋੜਾਂ ਰੁਪਏ ਦੀ ਹੁੰਦੀ ਹੈ, ਪਰ ਉਸਨੂੰ ਇਹ ਲਾਲਚ ਦਿੱਤਾ ਜਾਂਦਾ ਵੀ ਅਸੀਂ ਤੇਰੀ ਰਜਿਸਟਰੀ ਅਸੀਂ ਇਸ ਨੂੰ ਰੈਜ਼ੀਡੈਂਸ਼ੀਅਲ 'ਚ ਕਰਾ ਦਾਂਗੇ, ਪਰ ਤੁਹਾਨੂੰ ਇਹ ਨਹੀਂ ਪਤਾ ਕਿ ਇਸ ਜਿਹੜਾ ਸਾਰੇ ਦਾ ਸਾਰਾ ਨੁਕਸਾਨ ਹੈ ਉਹ ਸਰਕਾਰ ਦਾ ਨੁਕਸਾਨ ਹੈ, ਰੈਵਨਿਊ ਦਾ ਨੁਕਸਾਨ ਹੈ, ਸਟਾਂਪ ਡਿਊਟੀ ਦਾ ਘਪਲਾ ਹੈ। ਤੁਸੀਂ ਦੇਖੋਗੇ, ਅਗਰ ਕੈਲਕੂਲੇਸ਼ਨ ਕਰਕੇ ਦੇਖੋਗੇ, ਕਿਉਂਕਿ ਤਿੰਨ ਤਿੰਨ ਚਾਰ ਚਾਰ ਜਗ੍ਹਾ ਤੇ ਸ਼ੋਰੂਮ ਵਿਕ ਚੁੱਕੇ ਨੇ, ਤਾਂ ਲਗਭਗ 21-22 ਕਰੋੜ ਦਾ ਘਪਲਾ ਸਾਡੇ ਸਾਹਮਣੇ ਆਇਆ।
ਤੁਹਾਡਾ ਸਿਲਸਿਲਾ ਲਗਾਤਾਰ ਜਾਰੀ ਹੈ, ਮਤਲਬ ਬਣਾਉਣ ਵਾਲਾ ਨਹੀਂ ਕਰ ਰਿਹਾ, ਉਸ ਤੋਂ ਬਾਅਦ ਵੀ ਜੇ ਲੋਕ ਅੱਗੇ ਹੈਗੇ ਨੇ ਤਾਂ ਉਹ ਵੀ ਇਹੀ ਚੀਜ਼ ਸਰਕਲ ਅੱਗੇ ਚਲਾ ਰਹੇ ਨੇ।
ਹਾਂ ਹਾਂ, ਬਿਲਕੁਲ, ਇੱਕ ਚੱਲਦਾ ਆ ਰਿਹਾ। ਜਦੋਂ ਉਹ ਰਜਿਸਟਰੀ ਕਰਾਉਂਦੇ ਨੇ ਤਾਂ ਉਹ ਰਜਿਸਟਰੀ ਸਾਈਡਾਂ ਪਾ ਕੇ ਤਾਂ ਜ਼ਰੂਰ ਕਰਾਉਂਦੇ ਨੇ, ਪਰ ਨਾਲ ਇਹ ਨਹੀਂ ਦੱਸਦੇ ਕਿ ਨਾਲ ਸ਼ੋਰੂਮ ਬਣਿਆ ਹੋਇਆ ਹੈ, ਪਿੱਛੇ ਸ਼ੋਰੂਮ ਬਣਿਆ ਹੋਇਆ ਹੈ। ਸਿਰਫ ਇਹ ਦੱਸਦੇ ਨਾਲ ਮਾਲਕ ਇਹ ਹੈ, ਖੱਬੇ ਪਾਸੇ ਮਾਲਕ ਇਹ ਹੈ, ਸੱਜੇ ਪਾਸੇ ਮਾਲਕ ਹੈ। ਇਹ ਨਹੀਂ ਸ਼ੋਅ ਕੀਤਾ ਜਾਂਦਾ ਕਿ ਸੱਜੇ ਪਾਸੇ ਸ਼ੋਰੂਮ ਬਣਿਆ ਹੋਇਆ ਹੈ, ਖੱਬੇ ਪਾਸੇ ਸ਼ੋਰੂਮ ਬਣਿਆ ਹੈ। ਔਰ ਸਭ ਤੋਂ ਵੱਡੀ ਜਿਹੜੀ ਗੱਲ ਹੈ, ਜਿਹੜਾ ਰਕਬਾ ਬਦਲ ਕੇ ਉਹ ਰਜਿਸਟਰੀਆਂ ਕਰਾਉਂਦੇ ਨੇ, ਇਹ ਸਭ ਤੋਂ ਵੱਡਾ ਝੋਲ ਹੈ, ਕਿਉਂਕਿ ਰਕਬਾ ਭਵਿੰਦਰਾ ਨਗਰ ਦਾ, ਜਿਹੜੀ ਰਜਿਸਟਰੀ ਕਰਾਈ ਜਾਂਦੀ ਹੈ ਬਡੂੰਗਰ ਦੀ ਹੈ। ਸੋ ਜਿਹੜੇ ਸ਼ਹਿਰ ਦੇ ਕਾਫੀ ਰਸੂਖਦਾਰ ਲੋਕ ਇਹਦੇ ਵਿੱਚ ਫਸੇ ਹੋਏ ਹਨ, ਜਾਂ ਕਹਿ ਲਓ ਕਿ ਕਈ ਰਸੂਖਦਾਰ ਲੋਕਾਂ ਨੇ ਇਹੋ ਜਿਹੀ ਇੱਕ ਆਪਣੀ ਦਿਮਾਗ ਦੀ ਉਪਜ ਬਣਾਈ ਹੈ ਕਿ ਰਜਿਸਟਰੀਆਂ ਧੜਾਧੜ ਹੋ ਰਹੀਆਂ ਨੇ ਔਰ ਆਪਣਾ ਮੁਨਾਫਾ ਕਮਾ ਰਹੇ ਨੇ, ਪਰ ਜਿਹੜਾ ਸਰਕਾਰ ਦੀ ਜੇਬ ਦੇ ਵਿੱਚ ਕੁਝ ਵੀ ਨਹੀਂ ਜਾ ਰਿਹਾ।
ਸੋ ਕੀ ਲੱਗਦਾ ਕਿ ਹੁਣ ਹਲੇ ਤਹਿਸੀਲਦਾਰ ਵੀ ਜਿਵੇਂ ਕਹਿ ਰਹੇ ਨੇ ਕਿ ਮੇਰੇ ਤੋਂ ਪਹਿਲਾਂ ਸ਼ਾਇਦ ਹੋ ਗਿਆ, ਮੈਂ ਆਉਣ ਵਾਲੇ ਟਾਈਮ 'ਚ ਦੇਖਾਂਗਾ। ਖਬਰ ਤੁਹਾਡੇ ਕੋਲ ਨਸ਼ਰ ਕਰ ਦਿੱਤੀ ਗਈ ਹੈ, ਪੁਖਤਾ ਸਬੂਤ ਤੁਹਾਡੇ ਕੋਲ ਮੌਜੂਦ ਨੇ।
ਬਿਲਕੁਲ ਜੀ,
ਸੋ ਮਾਨ ਸਰਕਾਰ ਨੂੰ ਤਗੜੇ ਹੋ ਕੇ ਐਕਸ਼ਨ ਲੈਣਾ ਚਾਹੀਦਾ ਹੈ, ਮਾਲ ਮੰਤਰੀ ਪੰਜਾਬ ਨੂੰ।
ਬਿਲਕੁਲ ਬਿਲਕੁਲ।
ਹੂੰ ਹੂੰ
ਮਰਵਾਹਾ ਜੀ, ਮੈਂ ਤਾਂ ਕਹਾਂਗਾ ਇਹ ਤਾਂ ਸਿਰਫ ਇੱਕ ਪਟਿਆਲੇ ਦੀ ਉਦਾਹਰਨ ਦਿੱਤੀ ਹੈ, ਪੂਰੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਕਿੰਨੀਆਂ ਸਕੀਮਾਂ ਹੋਣਗੀਆਂ ਜਾਂ ਕਿੰਨੇ ਇਹੋ ਜਿਹੀਆਂ ਜਗ੍ਹਾਵਾਂ ਹੋਣਗੀਆਂ।
ਔਰ ਇੱਕੋ ਕੇਸ ਵੀ ਦੇਖ ਲਈ, ਇੱਕੋ ਸ਼ੋਰੂਮ ਜੇ ਕਰੋੜਾਂ ਦਾ ਵਿਕ ਰਿਹਾ ਤਾਂ 38 ਸ਼ੋਰੂਮ ਤਾਂ ਅਰਬਾਂ ਖਰਬਾਂ ਦੀ ਰਕਮ ਹੋ ਗਈ।
ਬਿਲਕੁਲ ਬਿਲਕੁਲ, ਅਗਰ ਪੂਰੇ ਪੰਜਾਬ ਦਾ ਆਪਾਂ ਕੈਲਕੂਲੇਟ ਕਰਕੇ ਦੇਖੀਏ ਤਾਂ ਅਰਬਾਂ ਖਰਬਾਂ ਰੁਪਏ ਦੀ ਇਨਕਮ ਪੰਜਾਬ ਸਰਕਾਰ ਨੂੰ ਇੱਥੋਂ ਹੋ ਸਕਦੀ ਹੈ। ਹੋ ਸਕਦਾ ਪੰਜਾਬ ਸਰਕਾਰ ਦੀ ਹਜੇ ਤੱਕ ਇਹੋ ਜਿਹੀ ਜਗ੍ਹਾ ਤੇ ਨਿਗਾਹ ਨਾ ਗਈ ਹੋਵੇ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਵੀ ਇਹੋ ਜਿਹੀਆਂ ਕਈ ਜਗ੍ਹਾਵਾਂ ਹਨ ਜਿਹੜੀਆਂ ਅਸੀਂ ਤੁਹਾਨੂੰ ਦੱਸਾਂਗੇ, ਜਿੱਥੇ ਅੱਜ ਵੀ ਰੈਜ਼ੀਡੈਂਸ਼ੀਅਲ ਸ਼ੋਅ ਕਰਕੇ ਕਮਰਸ਼ੀਅਲ ਸ਼ੋਰੂਮਾਂ ਨੂੰ ਰੈਜ਼ੀਡੈਂਸ਼ੀਅਲ ਸ਼ੋਅ ਕਰਦੇ ਹਨ ਤੇ ਕਰੋੜਾਂ ਰੁਪਏ ਦਾ ਜਿਹੜਾ ਸਟਾਮਾਂ ਦਾ ਉਹ ਘਪਲਾ ਕਰਦੇ ਨੇ।
ਬਿਲਕੁਲ। ਸੋ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਉਹਨਾਂ ਨੂੰ ਇੱਥੇ ਧਿਆਨ ਦੇਣ ਦੀ ਲੋੜ ਹੈ। On Air ਨੇ ਆਪਣੀ ਜ਼ਰੂਰ ਜ਼ਿੰਮੇਵਾਰੀ ਪੱਤਰਕਾਰਤਾ ਦੀ ਇਮਾਨਦਾਰੀ ਪ੍ਰਤੀ ਨਿਭਾਉਂਦੇ ਹੋਏ, ਸਮਾਜ ਪ੍ਰਤੀ, ਆਪਣੇ ਸੂਬੇ ਪ੍ਰਤੀ ਨਿਭਾਉਂਦੇ ਹੋਏ ਇਹ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਨਸ਼ਰ ਕੀਤੀ ਹੈ। ਸਾਡੇ ਸੀਨੀਅਰ ਪੱਤਰਕਾਰ ਜਸਬੀਰ ਸਿੰਘ ਜੀ, ਉਹਨਾਂ ਨੇ ਜਿਹੜੇ ਤੱਥ ਕੱਢ ਕੇ ਲਿਆਂਦੇ ਨੇ ਕਿ ਕਿੱਦਾਂ ਹੇਰ-ਫੇਰ ਕਰਕੇ ਆਪਾਂ ਕਹੀਏ ਸ਼ਾਇਦ ਇੱਕ ਦਿਨ ਦਾ ਹੀ ਕਰੋੜਾਂ ਰੁਪਏ ਦਾ ਚੂਨਾ ਹੋ ਸਕਦਾ ਆਪਣਾ, ਜਸਬੀਰ ਜੀ।
ਅਗਰ ਮੈਂ ਮਰਵਾਹਾ ਜੀ ਗੱਲ ਕਰੀਏ, ਜੇਕਰ ਵਿਜੀਲੈਂਸ ਇਹਦੇ ਵਿੱਚ ਦਖਲ ਅੰਦਾਜ਼ੀ ਕਰਦੀ ਹੈ, ਇਨਕਮ ਟੈਕਸ ਇਹਦੇ ਵਿੱਚ ਦਖਲ ਅੰਦਾਜ਼ੀ ਕਰਦਾ ਜਾਂ ਅਗਰ ਗੱਲ ਕਰੀਏ ਬਿਜਲੀ ਵਿਭਾਗ ਇਸ 'ਚ ਦਖਲ ਅੰਦਾਜ਼ੀ ਕਰਦਾ ਹੈ, ਤਾਂ ਤੁਸੀਂ
ਹਾਂ ਹੂੰ ਹਾਂ ਹਾਂ ਮੈਨੂੰ ਲੱਗਦਾ ਸਾਰਿਆਂ ਤੋਂ ਉੱਪਰ ਈਡੀ ਨੂੰ ਵੀ ਆਉਣਾ ਚਾਹੀਦਾ।
ਬਿਲਕੁਲ, ਈਡੀ ਜਿਹੜੇ ਕਰੋੜਾਂ ਰੁਪਏ ਦਾ ਘਪਲਾ, ਜੇ ਅਗਰ ਈਡੀ ਵੀ ਇਹਦੇ ਵਿੱਚ ਇਨਵੋਲਵ ਹੁੰਦੀ ਹੈ ਤਾਂ ਤੁਸੀਂ ਦੇਖਿਓ ਕਿੰਨਾ ਕੁ ਘਪਲਾ ਤੁਹਾਨੂੰ ਪੂਰੇ ਪੰਜਾਬ ਦੇ ਵਿੱਚ ਇਹੋ ਜਿਹੇ ਘਪਲੇ, ਇਹੋ ਜਿਹੇ ਸਟਾਮ ਚੋਰ ਤੁਹਾਨੂੰ ਨਜ਼ਰ ਆਣਗੇ, ਤਾਂ ਸੋ ਪੰਜਾਬ ਸਰਕਾਰ ਦੀ ਦਿਸ਼ਾ ਔਰ ਦਸ਼ਾ ਦੋਨੇ ਹੀ ਬਦਲ ਜਾਣਗੀਆਂ।
ਬਿਲਕੁਲ। ਸੋ ਕਈ ਦਹਾਕੇ ਪਹਿਲਾਂ 90ਆਂ ਦਾ ਉਹ ਦਹਾਕਾ ਸੀ ਜਦੋਂ ਸਾਡੇ ਦੇਸ਼ ਦੇ ਵਿੱਚ ਸਟਾਂਪ ਘੁਟਾਲਾ ਹੋਇਆ ਸੀ। ਤੁਹਾਨੂੰ ਲੱਗਦਾ ਫਰਜ਼ੀ ਸਟਾਂਪ ਬਣਦੇ ਸੀਗੇ, ਅਬਦੁਲ ਕਰੀਮ ਤੇਲਗੀ, ਫਿਲਮਾਂ ਵੀ ਬਣੀਆਂ ਉਸ ਤੇ। ਉਹ ਦੂਜੀ ਤਰ੍ਹਾਂ ਦਾ ਘੁਟਾਲਾ ਸੀ, ਇਹ ਦੂਜੀ ਤਰ੍ਹਾਂ ਦਾ ਘੁਟਾਲਾ ਹੈਗਾ, ਅਸ਼ਟਾਮਾਂ ਦੇ ਜ਼ਰੀਏ ਹੀ ਹੋ ਰਿਹਾ ਹੈ। ਕਮਰਸ਼ੀਅਲ ਚੀਜ਼ ਨੂੰ ਰੈਜ਼ੀਡੈਂਸ਼ੀਅਲ ਦਿਖਾ ਦਿਓ, ਵਪਾਰਕ ਸਾਈਟ ਨੂੰ ਘਰੇਲੂ ਸਾਈਟ ਦਿਖਾ ਕੇ, ਨੰਬਰ ਗਲਤ ਲਿਖ ਕੇ ਕਰੋੜਾਂ ਦੀ ਚੀਜ਼ ਹੈ ਜਿਹੜੀ ਉਹ ਸਰਕਾਰ ਦੇ ਖਾਤੇ 'ਚ ਹਜ਼ਾਰਾਂ ਰੁਪਏ ਕਹੀਏ ਆਪਾਂ ਉਹਦੇ ਪਾਏ ਜਾ ਰਹੇ ਨੇ। ਸੋ ਹੋਰ ਵੀ ਜੋ ਸਾਡੇ ਕੋਲ ਤੱਥ ਆਣਗੇ ਭਵਿੱਖ ਦੇ ਵਿੱਚ, ਅਸੀਂ ਵੀ ਤੁਹਾਡੇ ਨਾਲ ਸਾਂਝੇ ਕਰਾਂਗੇ। ਜਸਬੀਰ ਜੀ, ਬਹੁਤ ਮਹੱਤਵਪੂਰਨ ਜਾਣਕਾਰੀ ਤੁਸੀਂ ਲੈ ਕੇ ਆਏ ਸੀ, ਜਿਹੜੀ ਸਾਂਝੀ ਕੀਤੀ ਹੈ, ਉਹਦੇ ਲਈ ਬਹੁਤ ਬਹੁਤ ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ।
ਜੀ, ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।